ਹਰੇਕ ਨਾਗਰਿਕ ਦੀ ਸੇਵਾ ਕਰਨ ਦੇ ਆਪਣੇ ਨਿਰੰਤਰ ਮਿਸ਼ਨ ਵਿੱਚ ਪੰਜਾਬ ਸਰਕਾਰ ਪੈਨਸ਼ਨਰ ਸੇਵਾ ਪੋਰਟਲ ਪੇਸ਼ ਕਰ ਰਹੀ ਹੈ।
ਬਹੁਤ ਸਾਰੀਆਂ ਮੁਸ਼ਕਲਾਂ ਦਾ ਪੈਨਸ਼ਨਰਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ, ਬਜ਼ੁਰਗ ਹੋ ਜਾਂਦੇ ਸੀ। ਸੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਹੀ ਇਹ ਅਪਰੋਚ ਰਹੀ ਆ ਕਿ ਪੰਜਾਬ ਦੇ ਅੰਦਰ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਸੌਖਾ ਕੀਤਾ ਜਾਵੇ, ਉਹਨਾਂ 'ਚ ਟਰਾਂਸਪੇਰੈਂਸੀ ਲਿਆਂਦੀ ਜਾਵੇ, ਉਹਨਾਂ 'ਚ ਪਾਰਦਰਸ਼ਤਾ ਲਿਆਂਦੀ ਜਾਵੇ, ਉਹਨਾਂ ਦੇ ਵਿੱਚ ਅਕਾਊਂਟੇਬਿਲਟੀ ਲਿਆਂਦੀ ਜਾਵੇ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ, ਕਿਉਂਕਿ ਪੈਨਸ਼ਨਰ ਜਿਹੜੇ ਨੇਗੇ ਉਹ ਸਾਡੀ ਸ਼ਾਨ ਨੇਗੇ, ਪੈਨਸ਼ਨਰ ਜਿਹੜੇ ਨੇਗੇ ਉਹ ਸਾਡਾ ਮਾਣ ਨੇਗੇ। ਉਹਨਾਂ ਨੇ ਪੈਨਸ਼ਨਰ ਨੇ ਜਿਹੜਾ ਲੰਬਾ ਸਮਾਂ ਪੰਜਾਬ ਦੇ ਅੰਦਰ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਲਈ ਪੰਜਾਬ ਦੇ ਅੰਦਰ ਕਿਸੇ ਨਾ ਕਿਸੇ ਰੂਪ ਦੇ ਅੰਦਰ ਆਪਣੀਆਂ ਬਿਹਤਰੀਨ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਨੇਗੀਆਂ। ਔਰ ਸਾਡਾ ਫਰਜ਼ ਬਣਦਾਗਾ ਕਿ ਜਦੋਂ ਬਜ਼ੁਰਗ ਹੋ ਗਏ ਤਾਂ ਅਸੀਂ ਉਹਨਾਂ ਦੀ ਦੇਖਭਾਲ ਕਰੀਏ, ਤਾਂ ਅਸੀਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰੀਏ। ਸੋ ਅੱਜ ਅਸੀਂ pension sewa ਪੋਰਟਲ ਆ ਉਹ ਲਾਂਚ ਕੀਤਾਗਾ। ਸੋ ਇਹਦੇ ਨਾਲ ਵੱਡੀ ਪੱਧਰ ਤੇ ਮੈਂ ਸਮਝਦਾ ਸਾਡੇ ਪੰਜਾਬ ਦੇ ਪੈਨਸ਼ਨ ਨੂੰ ਲਾਭ ਮਿਲੂਗਾ।
ਪੈਨਸ਼ਨਰ ਸੇਵਾ ਪੋਰਟਲ ਦੀ ਵਰਤੋਂ ਸ਼ਿਕਾਇਤਾਂ ਦਰਜ ਕਰਨ, ਆਪਣਾ ਡਿਜੀਟਲ ਜੀਵਨ ਸਰਟੀਫਿਕੇਟ ਜਮ੍ਹਾਂ ਕਰਨ, ਉੱਤਰਾਧਿਕਾਰ ਅਰਜ਼ੀ ਦਾਇਰ ਕਰਨ ਅਤੇ ਆਪਣੀ pension ਸਲਿੱਪ ਅਤੇ ਹੋਰ ਜ਼ਰੂਰੀ ਦਸਤਾਵੇਜ਼ ਡਾਊਨਲੋਡ ਕਰਨ ਲਈ ਕਰ ਸਕਣਗੇ। ਤਿੰਨ ਨਵੰਬਰ ਤੋਂ ਸਾਰੇ ਪੈਨਸ਼ਨਰਾਂ ਨੂੰ ਪੋਰਟਲ ਤੇ ਆਪਣੀ ਰਜਿਸਟ੍ਰੇਸ਼ਨ ਦੇ ਲਈ eKYC ਕਰਵਾਉਣਾ ਲਾਜ਼ਮੀ ਹੈ। ਤੁਸੀਂ ਘਰ ਬੈਠੇ ਪੋਰਟਲ ਦੀ ਵਰਤੋਂ ਕਰਕੇ ਆਪਣੇ ਡੀਟੀਓ ਦਫ਼ਤਰ, ਬੈਂਕ ਜਾਂ ਆਪਣੇ ਨੇੜੇ ਦੇ ਸੇਵਾ ਕੇਂਦਰ ਵਿੱਚ ਜਾ ਕੇ eKYC ਕਰਵਾ ਸਕਦੇ ਹੋ। ਅਸੀਂ ਇਸ ਪ੍ਰਕਿਰਿਆ ਵਿੱਚ ਤੁਹਾਡੀ ਮਦਦ ਕਰਨ ਦੇ ਲਈ ਤੁਹਾਡੇ ਨਾਲ ਹਾਂ। ਹੈਲਪਲਾਈਨ ਨੰਬਰਾਂ ਦੀ ਵਰਤੋਂ ਕਰਕੇ ਤੁਹਾਨੂੰ ਆ ਰਹੀ ਕਿਸੇ ਵੀ ਸਮੱਸਿਆ ਨੂੰ ਸਾਂਝਾ ਕਰੋ ਅਤੇ ਜਲਦੀ ਹੱਲ ਪ੍ਰਾਪਤ ਕਰੋ। ਪੰਜਾਬ ਪੈਨਸ਼ਨਰ ਸੇਵਾ ਪੋਰਟਲ, ਤੁਹਾਡੀ ਸਹੂਲਤ, ਤੁਹਾਡੀ pension, ਤੁਹਾਡਾ ਹੱਕ।